ਕਰਜ਼ਾ ਕੁਰਕੀ ਖਤਮ, ਕਿਸਾਨਾਂ ਨੂੰ ਮਿਲੇਗੀ ਫਸਲ ਦੀ ਪੂਰੀ ਰਕਮ। ਕਾਂਗਰਸ ਪਾਰਟੀ ਇਹ ਨਾਰਾ ਦੇ ਕੇ ਪੰਜਾਬ ਦੇ ਕਿਸਾਨਾਂ ਦਾ ਵੋਟ ਬੈਂਕ ਆਪਣੇ ਨਾਲ ਖੜਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕਾਂਗਰਸ ਪਾਰਟੀ ਇਸ ਬੱਸ ਦੇ ਜ਼ਰੀਏ ਪੂਰੇ ਪੰਜਾਬ ਦੇ ਅੰਦਰ ਜਾਏਗੀ। ਕੈਪਟਨ ਅਮਰਿੰਦਰ ਸਿੰਘ ਇਹਦੀ ਅਗਵਾਈ ਕਰ ਰਹੇ ਨੇ। ਸਭ ਤੋਂ ਪਹਿਲਾਂ ਇਹ ਬਾਜਾਖਾਨਾ ਜਾਏਗੀ। ਪੰਜਾਬ ਦੇ ਵੱਖ-ਵੱਖ ਏਰੀਆ ਦੇ ਅੰਦਰ ਇਹ ਯਾਤਰਾ ਜਾ ਕੇ ਕੋਸ਼ਿਸ਼ ਕਰੇਗੀ ਕਾਂਗਰਸ ਪਾਰਟੀ ਕਿ ਕਿਸ ਤਰ੍ਹਾਂ ਮਾਲਵੇ ਦੇ ਕਿਸਾਨਾਂ ਨੂੰ ਕਾਂਗਰਸ ਪਾਰਟੀ ਦੇ ਨਾਲ ਖੜਾ ਕੀਤਾ ਜਾਵੇ। ਖਾਸ ਤੌਰ ਦੇ ਉੱਤੇ ਜਿਸ ਤਰ੍ਹਾਂ ਦਾ ਸੰਕਟ ਪੰਜਾਬ ਦੇ ਮਾਲਵੇ ਦੇ ਕਿਸਾਨਾਂ ਦਾ ਗਾ, ਵੱਡਾ ਐਗਰੇਰੀਅਨ ਕ੍ਰਾਈਸਿਸ ਪੰਜਾਬ ਦੇ ਅੰਦਰ ਹੈ ਔਰ ਮਾਲਵੇ ਦੇ ਕਿਸਾਨ ਵੱਡੇ ਪੱਧਰ ਤੇ ਖੁਦਕੁਸ਼ੀਆਂ ਕਰ ਰਹੇ ਨੇ। ਕਿਸਾਨੀ ਡੋਮੀਨੇਟਡ ਸੂਬਾ ਗਾ, 70% ਆਬਾਦੀ ਘੱਟੋ ਘੱਟ ਖੇਤੀਬਾੜੀ ਤੇ ਡਿਪੈਂਡੈਂਟ ਆ, ਚਾਹੇ ਉਹ ਖੇਤ ਮਜ਼ਦੂਰ ਨੇ, ਚਾਹੇ ਕਿਸਾਨ ਨੇ। ਇਸ ਕਰਕੇ ਕਾਂਗਰਸ ਪਾਰਟੀ ਇਸ ਯਾਤਰਾ ਦੇ ਜ਼ਰੀਏ, 3 ਦਿਨ ਦੀ ਇਹ ਯਾਤਰਾ, ਕੈਪਟਨ ਅਮਰਿੰਦਰ ਸਿੰਘ ਇਹਦੀ ਅਗਵਾਈ ਕਰਨਗੇ, ਕਾਂਗਰਸ ਦੀ ਸਾਰੀ ਸੀਨੀਅਰ ਲੀਡਰਸ਼ਿਪ ਹੋਏਗੀ। ਕਾਂਗਰਸ ਪਾਰਟੀ ਕੋਸ਼ਿਸ਼ ਕਰੇਗੀ ਕਿ ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਨੂੰ ਕਾਂਗਰਸ ਦੇ ਨਾਲ ਖੜਾ ਕੀਤਾ ਜਾਵੇ। ਕੈਪਟਨ ਅਮਰਿੰਦਰ ਸਿੰਘ ਨੇ ਪਿਛਲੀ ਸਰਕਾਰ ਦੇ ਟਾਈਮ ਵੀ ਕਿਸਾਨਾਂ ਦੇ ਅੰਦਰ ਕਾਫੀ ਮਸਲੇ ਉਸ ਤਰ੍ਹਾਂ ਦੇ, ਪਾਣੀਆਂ ਦਾ ਮਸਲਾ, ਚਾਹੇ BT cotton ਦਾ ਮਸਲਾ ਸੀ, ਤਾਂ ਉਦੋਂ ਇੱਕ ਚੰਗੀ ਦਿੱਖ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਹੁਣ ਵੀ ਕਾਂਗਰਸ ਪਾਰਟੀ ਕੋਸ਼ਿਸ਼ ਕਰ ਰਹੀ ਹੈ ਕਿ ਕਿਵੇਂ ਕਾਂਗਰਸ ਦੇ ਨਾਲ ਵੋਟ ਬੈਂਕ ਖੜਾ ਹੋਵੇ ਕਿਸਾਨ। ਪਰ ਵੱਡਾ ਕ੍ਰਾਈਸਿਸ ਕਾਂਗਰਸ ਦਾ ਇਹ ਹੈ ਕਿ ਇਸ ਵਾਰ ਆਮ ਆਦਮੀ ਪਾਰਟੀ ਮੈਦਾਨ 'ਚ ਆ। ਅਕਾਲੀ ਦਲ ਦੀ ਸਰਕਾਰ ਤਾਂ ਹੈ ਹੀ ਹੈ, ਨਾਲ ਦੀ ਨਾਲ ਹੀ ਆਮ ਆਦਮੀ ਪਾਰਟੀ ਪੰਜਾਬ ਦੀ ਸਿਆਸਤ ਦੇ ਅੰਦਰ ਤੀਜੀ ਧਿਰ ਦੇ ਤੌਰ ਤੇ ਉੱਭਰੀ ਹੈ। ਤਾਂ ਕਾਂਗਰਸ ਦੇ ਲਈ ਵੱਡਾ ਸੰਕਟ ਇਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਕਿਵੇਂ ਕਾਊਂਟਰ ਕਰੇ। ਇਸੇ ਲਈ ਕਾਂਗਰਸ ਤਰ੍ਹਾਂ ਤਰ੍ਹਾਂ ਦੇ ਨਵੇਂ-ਨਵੇਂ ਪੋਲੀਟੀਕਲ ਫਾਰਮੂਲੇ ਲੈ ਕੇ ਪੰਜਾਬ 'ਚ ਜਾ ਰਹੀ ਹੈ। 2017 ਦੀਆਂ ਵਿਧਾਨ ਸਭਾ ਚੋਣਾਂ ਦੇ ਨਤੀਜੇ ਦੱਸਣਗੇ ਕਿ ਕਾਂਗਰਸ ਦੀਆਂ ਯਾਤਰਾਵਾਂ ਕਿੰਨਾ ਕੁ ਸਫਲ ਹੁੰਦੀਆਂ ਨੇ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.